ਆਹ ਦੇਖੋ, ਪਤਾ ਨਹੀਂ ਕੀ ਆ ਵੜਿਆ ਅੰਦਰ ਸਾਡੇ ਅੱਜ ਬੈੱਡਾਂ 'ਚ। ਅਸੀਂ ਤਾਂ ਬੈਠਿਆਂ ਬੈਠਿਆਂ ਨੇ ਦੇਖਿਆ ਤੇ ਸੱਪ ਵਾਂਗੂ ਬਾਹਰੇ ਮੂੰਹ ਕੱਢ ਕੇ ਜੀਭਾਂ ਮਾਰਦਾ ਸੀ। ਆਹ ਦੇਖੋ, ਪਹਿਲਾਂ ਇਹਨੂੰ ਲੱਗਿਆ ਵੀ ਤੇ ਸੱਪ ਆਗਾ, ਪਰ ਇਹਦੇ ਪੈਰ ਜੇ ਲੱਗੇ।
ਆ ਗਈ, ਆ ਗਈ, ਆ ਗਈ।
ਉਹ ਭੱਜ ਗਿਆ, ਉਹ ਭੱਜ ਗਿਆ, ਉਹ ਫੇਰ ਜਾ ਵੜੀ ਬੈੱਡਾਂ ਥੱਲੇ।
ਬੈੱਡਾਂ ਥੱਲੇ ਵੜ ਗਈ ਫਿਰ। ਕਿੱਥੇ ਵੜ?
ਉਹ ਕੱਢੋ ਪਹਿਲਾਂ ਪਰਲਾ ਉਹ।
ਆ ਰੇ ਆ ਆਪਾਂ ਆਹ ਕਰਦਾ ਪਿਛਲਾ ਬੰਦਾ।
ਹਾਂ।
ਨਾ ਇੱਥੇ।
ਹਾਂ, ਇਹਦਾ ਕਹਿੰਦੇ ਟਾਈਟ ਕਰਤਾ ਇਹਨੂੰ, ਇੱਧਰ ਨੂੰ ਕਰ ਇਹਨੂੰ। ਬਸ ਉਹ ਨਿਕਲ ਜਾਓ ਤੁਸੀਂ ਉਧਰ ਤੋਂ, ਉਧਰ ਭੱਗ ਜਾਓ ਦੋਏ ਜਾਣੇ, ਦੋਏ ਜਾਣੇ ਉਧਰ ਹੋ ਜਾਓ ਤੁਸੀਂ। ਤੂੰ ਉਧਰ ਹੋ।
ਹੁਣ ਕਿੱਧਰ ਇਹਨੂੰ ਵਿੱਚ ਆ ਪਹਿਲਾਂ।
ਹਾਂ, ਖਿੱਚ ਲਓ ਇਹਨੂੰ ਇੱਧਰ ਆਪਦੇ ਕਹਿੰਦੇ ਨੂੰ। ਬਸ ਆ ਨਿਕਲ ਗਿਆ, ਬਸ ਆ ਨਿਕਲ ਗਿਆ, ਬਸ ਬਸ ਬਸ, ਬਾਹਲਾ ਨਹੀਂ, ਬਾਹਲਾ ਨਹੀਂ।
ਚੱਲ ਪਿੱਛੇ।
ਨਿਕਲ ਗਿਆ, ਇਧਰੋਂ ਨੱਠ ਜਾ। ਬਸ ਉਹਦੀ ਪੂੰਛ ਬਣਾ, ਪੂੰਛ ਬਣਾ ਵੱਢ ਦੇ ਉਹਦੀ।
ਆਈ ਮੰਮੀ। ਉਹ ਤਾਂ ਹੈ ਨਹੀਂ।
ਬੈਟਰੀ ਫੜਾ। ਉਹ ਫਿਰਦਾ ਉਧਰ ਪਰਲੀ ਉਹਦੇ ਕੰਨੀ।
ਆਏ ਜਾ।
ਹਾਂ, ਇੱਧਰ ਫਿਰਦਾ। ਹਲਿਆ ਹੋਊਗਾ ਇੱਧਰੋਂ।
ਦੇਖ
ਨਾ, ਉੱਥੇ ਹੀ ਬੈਠਾ।
ਬੈੱਡ ਹਲਿਆ ਮੈਂ।
ਝਾੜੂ ਚੱਕ ਕੇ ਲਈ।
ਬੈੱਡ ਹਲਿਆ ਮੈਂ ਕਿਤੇ ਝਾੜੂ ਨਹੀਂ ਪੈਂਦਾ ਇਹਦੇ ਥੱਲੇ। ਆਹ ਵਾਲਾ ਫਿਰਦੀ ਹੈ। ਇਹਦੇ ਵਿੱਚ ਆਉਂਦਾ ਦੇ ਇੱਥੇ ਨੂੰ।
ਇੱਥੇ ਹੀ ਜਾ ਵੜੇ ਵਿੱਚ ਜੇ।
ਆਹ ਲਿਆ ਦੇ ਆ ਬੈਠ।
ਇੱਧਰ ਨਾ ਤੂੰ ਆਉਂਦੀ ਭਾਵੇਂ ਚੰਗਾ ਆਪਦੇ ਕੰਨੀ।
ਇੱਧਰ ਨਹੀਂ ਆਉਂਦਾ।
ਉਹ ਬੈਠਾ ਉੱਥੇ।
ਹੈਂ? ਇਹਨੂੰ ਐ ਨਾਲ ਲਾ ਦੇ ਕੰਧ ਦੇ ਨਾਲ, ਕੰਧ ਦੇ ਨਾਲ ਲਾ ਦੇ ਆ।
ਉਹ ਭੱਜ ਗਿਆ, ਉਹ ਭੱਜ ਗਿਆ, ਉਹ ਭੱਜ ਗਿਆ।
ਉਹ ਵੜ ਗਿਆ, ਉਹ ਤਾਂ ਚੜ ਗਿਆ।
ਉਹ ਭੱਜ ਗਿਆ, ਖੜਾ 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 ਖੜਾ, ਉਹ ਖੜਾ ਖੜਾ, ਫੜ ਲੈ, ਫੜ ਲੈ, ਫੜ ਲੈ।
ਸਲਿੱਪ ਜਿਹੀ ਕਿਵੇਂ ਕਰਦਾ ਇਹਨੂੰ?
ਹਾਂ, ਭੱਜ ਗਿਆ।
ਆ ਵੜ ਗਿਆ। ਕਿੱਥੇ ਆ? ਫਿਰ ਵੜ ਗਈ ਥੱਲੇ।
ਇਹ ਥੱਲੇ ਜਾ ਵੜਿਆ।
ਬਾਹਰੇ ਹੁਣ।
ਖੜ ਜਾ, ਇਹ ਥੱਲੇ ਜਾ ਵੜਿਆ।
ਖੜ ਜਾ, ਹੁਣ ਮੈਂ ਫਿਰ ਕੱਢਣੀ।
ਹਾਂ, ਇੱਥੋਂ ਕੱਢ।
ਜੀਭਾਂ ਕੱਢਦਾ ਹੈ।
ਹਾਂ, ਜੀਭਾਂ ਤੇ ਮਾਰ ਦਿੰਦੀ ਆ। ਦੇਖ ਕਿੱਥੇ ਗਾ?
ਚੱਲ ਮਾਰ ਮਾਰ, ਹੋ ਭੱਜ ਗਿਆ, ਹੋ ਜਾ, ਹੋ ਭੱਜ ਗਿਆ ਉਧਰ।
ਹੈਂ? ਉਹ ਚੜ ਗਿਆ ਉੱਤੇ। ਆ ਫਿਰ ਉਹ ਬੈਠ ਹਾਏ ਆ ਦੀ ਬੂਬੇ ਬੈਠ ਤੇ ਨਾਲ ਆ ਦੀ।
ਪਰ ਕੱਲਾ ਹੱਥ ਦੇ ਆਪਦੇ।
ਇੱਧਰ ਰੋਕ।
ਆ ਦੀ।
ਰੋਕ ਦੇ ਇੱਧਰ।
ਆ ਗਿਆ, ਆ ਗਿਆ, ਨਹੀਂ ਆ ਗਿਆ।
ਸਲਿੱਪ ਮਾਰਦਾ ਉਹ ਤੇਰਾ।
ਫਿਰ ਵੜ ਗਿਆ ਥੱਲੇ। ਆ ਦੇ, ਆ ਗਈ, ਆ ਗਈ।
ਫੇਰ ਜਾ ਵੜਿਆ ਉਹਦੇ ਵਿੱਚ। ਲੈ ਫੜ ਹੁਣ ਤੂੰ ਆ ਮੋਬਾਈਲ, ਹੁਣ ਮੈਨੂੰ ਕੱਢਣ ਦੇ। ਨਿਗਾਹ ਰੱਖੀ ਨਾ ਇੱਧਰ। ਦੇਖੀ ਉਧਰ ਕਿੱਥੇ ਨਿਕਲੂ ਜਾ ਕੇ, ਉਧਰ ਨਿਕਲੂ ਜਾ ਕੇ।
ਆ ਵੜ ਗਈ, ਆ ਜਾ, ਆ ਵੜ ਗਈ। ਇੱਧਰ ਕੰਧ ਤੇ ਚੜ ਗਿਆ।
ਬਸ ਬਸ, ਕੋਈ ਨਾ ਕੋਈ ਚੜ੍ਹ ਪਰੇ ਪਰੇ ਪਰੇ।
ਆ ਗਈ, ਥੋੜਾ ਥੋੜਾ ਗਿਆ।
ਪੂੰਛ ਕਾਹਨੂੰ ਫੜਦਾ?
ਸਾਨੂੰ ਲੱਗਿਆ ਪਹਿਲਾਂ ਵੀ ਕਿਤੇ ਸੱਪਣੀ ਹੈਗੀ, ਇਹ ਵੀ ਸੱਪਣੀ ਨਹੀਂ ਹੈਗੀ, ਪਰ ਇਹ ਤਾਂ ਗੋਹ ਹੈਗੀ। ਆਹ ਦੇਖੋ, ਗੋਹ ਦਾ ਬੱਚਾ ਹੈਗਾ। ਗੇਟ ਵੀ ਲੱਗੇ ਹੁੰਦੇ ਨੇ, ਪਤਾ ਨਹੀਂ ਕਿੱਥੋਂ ਆ ਵੜਿਆ ਅੰਦਰ ਇਹ। ਵੀ ਕਈ ਵਾਰ ਸੱਪ ਸਲੂੰਡੀ ਵੀ ਅੰਦਰ ਆ ਵੜਦੇ ਆ, ਧਿਆਨ ਰੱਖਿਆ ਕਰੋ ਆਪਦਾ, ਅੱਜ ਕੱਲ੍ਹ ਮੌਸਮ ਖਰਾਬ ਹੈਗਾ। ਆਹ ਦੇਖੋ, ਗੋਹ ਦਾ ਬੱਚਾ ਹੈਗਾ, ਖਾਸਾ ਗਾ ਊਂ ਤਾਂ, ਪਰ ਇਹ ਕੁਛ ਕਹਿੰਦੇ ਨਹੀਂ ਹੁੰਦੇ, ਜ਼ਹਿਰ ਨਹੀਂ ਹੁੰਦੀ ਇਹਨਾਂ 'ਚ।
ਲੈ, ਬਣਾਤੀ।
ਬਚਿਆ ਹੈਗਾ।
ਬਚਾ ਹੈਗਾ।
ਹਾਂ, ਬਚਾ, ਨਹੀਂ ਤੇ ਮੋਟੀਆਂ ਮੋਟੀਆਂ ਬਹੁਤ ਹੁੰਦੀਆਂ ਨੇ।
ਖਾਲੀ ਕਿੱਧਰੋਂ ਆ ਜਾਂਦੇ ਨੇ।
ਛੱਡਿਆ ਹੁਣ, ਛੱਡਿਆ ਪਰਾਂ। ਆਹ ਦੇ, ਉਹਦੇ ਜੀਭ ਮਾਰਦੀ ਹੁਣ ਲੱਗੀ ਹੋ ਕੇ ਬਣਾ। ਆਹ ਦੇਖ ਕਿਵੇਂ ਚਿੰਬੜ ਗਈ, ਕਿਵੇਂ ਲਾ ਲੈ ਪੈਰ।
ਪੰਜੇ ਬਾਹਲੇ ਕੈੜੇ ਹੁੰਦੇ ਨੇ ਇਹਦੇ।
ਪੰਜੇ ਦੇ ਕਿਵੇਂ ਕੈੜੇ। ਕਹਿੰਦੇ ਅੱਗੇ ਉਹ ਕਰ।
ਅੱਜ ਖਿੱਚਿਆ ਨਹੀਂ ਆਂਦੀ।